ਜੈਕਾਰਾ ਚਿੰਤਪੁਰਨੀ ਦਾ।
ਸੱਚੇ ਦਰਬਾਰ ਕੀ ਜੈ।
ਪ੍ਰਧਾਨ ਜੀ, ਕੀ ਕੀਤਾ ਗਿਆ ਤੇ ਕਿਉਂ ਕੀਤਾ ਗਿਆ?
ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮਾਂ ਚਿੰਤਪੁਰਨੀ ਦੇ ਮੇਲੇ ਦੀ ਸਾਰੇ ਹੀ ਸੰਗਤਾਂ ਨੂੰ, ਸਾਰੇ ਹੀ ਭਗਤਾਂ ਨੂੰ ਲੱਖ ਲੱਖ ਵਧਾਈ ਹੈ। ਔਰ ਅੱਜ ਜਿਸ ਤਰ੍ਹਾਂ ਸੱਤਿਆ ਸਨਾਤਨ ਸਭਾ ਔਰ ਜੈ ਅੰਬੇ ਸੇਵਾ ਸੁਸਾਇਟੀ ਵੱਲੋਂ ਜਿਹੜਾ ਮਹੀਨਾਵਾਰ ਲੰਗਰ ਲੱਗਦਾ ਸੀ ਔਰ ਅੱਜ ਮਹਾਮਾਈ ਦੇ ਮੇਲੇ 'ਚ ਅਸੀਂ ਦਰਬਾਰ ਤੋਂ ਲੰਗਰ ਲੈ ਕੇ ਜਾ ਰਹੇ ਹਾਂ। ਅੱਜ ਉਹਦੀ ਪੂਜਾ ਅਰਚਨਾ ਕਰਕੇ ਜਿਹੜਾ ਲੰਗਰ ਇੱਥੋਂ ਰਵਾਨਾ ਕੀਤਾ ਗਿਆ। ਸਭ ਤੋਂ ਪਹਿਲਾਂ ਅਚਲੇਸ਼ਵਰ ਤੋਂ ਆਏ ਹੋਏ ਮਹੰਤ ਸ਼੍ਰੀ ਕਮਲ ਜੀ ਨੇ, ਉਹਨਾਂ ਨੇ ਹਵਨ ਪੂਜਾ ਕਰਾਈ ਆ, ਝੰਡੇ ਦਾ ਪੂਜਨ ਹੋਇਆ ਔਰ ਮਹਾਮਾਈ ਦਾ ਜਿਹੜਾ ਲੰਗਰ ਆ ਉਹ ਹੁਣ ਰਵਾਨਾ ਕਰਨ ਲੱਗਿਆ ਔਰ ਮਹਾਮਾਈ ਅੱਗੇ ਚਿੰਤਪੁਰਨੀ ਦੇ ਅੱਗੇ
ਕਿੰਨੇ ਦਿਨ ਇਹ ਲੰਗਰ ਲੱਗੇਗਾ, ਕਿੱਥੇ ਲੱਗੇਗਾ, ਕੀ ਕੀਤਾ ਜਾਏਗਾ?
ਇਹ ਭਰਵਈ ਤੋਂ 2.5 ਕਿਲੋਮੀਟਰ ਪਹਿਲਾਂ ਜਿਹੜਾ ਵਾ ਉਹ ਗੇਟ ਤੋਂ, ਭਰਵਈ ਗੇਟ ਤੋਂ 2.5 ਕਿਲੋਮੀਟਰ ਪਹਿਲਾਂ ਲੰਗਰ ਆ। ਅੱਜ ਤੋਂ ਲੰਗਰ ਸ਼ੁਰੂ ਹੋਏਗਾ, 2 ਤਰੀਕ ਤੱਕ ਲੰਗਰ ਚੱਲੇਗਾ ਔਰ 31 ਤਰੀਕ ਨੂੰ ਮਹਾਮਾਈ ਚਿੰਤਪੁਰਨੀ ਦੇ ਉੱਥੇ ਮਹਾਮਾਈ ਦੀ ਚੌਂਕੀ ਰੱਖੀ ਆ, ਜਿੱਥੇ ਸਾਰੇ ਹੀ ਪਰਿਵਾਰ ਉੱਥੇ ਜ਼ਰੂਰ ਪਹੁੰਚਣ ਔਰ ਮਹਾਮਾਈ ਦਾ ਲੰਗਰ ਜਿਹੜਾ ਗ੍ਰਹਿਣ ਕਰਨ।
ਜੈ ਸ਼ੰਕਰ ਮਹਾਰਾਜ, ਜੈ ਮਾਤਾ ਦੀ ਜੀ ਸਾਰਿਆਂ ਨੂੰ। ਅੱਜ ਸੱਤਿਆ ਸਨਾਤਨ ਸਭਾ ਵੱਲੋਂ ਤੇ ਜੈ ਅੰਬੇ ਸੁਸਾਇਟੀ ਵੱਲੋਂ ਚਿੰਤਪੁਰਨੀ ਮੇਲੇ ਦੇ ਉੱਤੇ ਉਪਲਕਸ਼ ਵਿੱਚ ਜਿਹੜਾ ਲੰਗਰ ਭੇਜਿਆ ਜਾਂਦਾ ਹਰ ਸਾਲ, ਉਹਦੇ ਵਾਸਤੇ ਇੱਕ ਹਵਨ ਯੱਗ ਕੀਤਾ ਗਿਆ ਆ। ਮਹਾਮਾਈ ਨੂੰ ਯਾਦ ਕੀਤਾ ਗਿਆ, ਚੰਡੀ ਮਾਤਾ ਨੂੰ ਯਾਦ ਕੀਤਾ ਗਿਆ, ਚਿੰਤਪੁਰਨੀ ਮਾਤਾ ਦਾ, ਮਾਂ ਬਗਲਾਮੁਖੀ ਦਾ ਹਵਨ ਕੀਤਾ ਗਿਆ ਆ ਕਿ ਮਹਾਮਾਈ ਸਾਰਿਆਂ ਦੇ ਉੱਤੇ ਆਪਣਾ ਪਿਆਰ ਭਰਿਆ ਹੱਥ ਬਣਾ ਕੇ ਰੱਖੇ, ਇਸ ਸਭਾ ਦੇ ਉੱਤੇ ਆਪਣਾ ਪਿਆਰ ਭਰਿਆ ਹੱਥ ਬਣਾ ਕੇ ਰੱਖੇ, ਇਹਨਾਂ ਨੂੰ ਬਲ ਬਖਸ਼ੇ, ਸੇਵਾ ਕਰਨ ਦਾ ਬਲ ਬਖਸ਼ੇ ਕਿ ਇਸੇ ਤਰ੍ਹਾਂ ਹੀ ਹਰ ਸਾਲ ਵੱਧ ਚੜ੍ਹ ਕੇ ਮਹਾਮਾਈ ਦੇ ਲੰਗਰ ਦੀ ਸੇਵਾ ਕਰਦੇ ਰਹਿਣ। ਜੈ ਮਾਤਾ ਦੀ, ਜੈ ਸ਼ੰਕਰ ਭਗਵਾਨ।